ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਕੰਡਿਆਲ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਗੁਰਮੀਤ ਸਿੰਘ, ਪਿੰਡ ਕੰਡਿਆਲ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9814004128।
ਠੀਕ ਆ ਵੀਰੇ, ਘਰ ਦੀ ਮੱਝ ਹੀ ਹੈ ਜੀ?
ਹਾਂਜੀ, ਘਰ ਦੀ।
ਸੂਆ ਕਿੰਨਵਾਂ ਜੀ?
ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ, ਸਮਾਂ ਕਿੰਨਾ ਲਊ ਜੀ?
ਸਮਾਂ ਜੀ 8 ਤੋਂ 10 ਦਿਨ ਰਹਿੰਦੀ ਹੈ।
ਡੇਟ ਮੁਤਾਬਕ ਜੀ, ਬਾਕੀ ਚਲੋ ਵੱਧ ਘੱਟ ਹੋ ਸਕਦੇ ਆ ਜੀ। ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
ਇਹ 14, 14.5 ਕਿਲੋ ਚੋਇਆ ਜੀ।
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ, ਪੱਕੀ ਗਾਰੰਟੀ ਜੀ।
ਠੀਕ ਆ ਜੀ, ਸੀਲ ਸਲੱਗ ਹੈ ਜੀ ਪੂਰੀ?
ਪੂਰੀ, ਕੋਈ ਚੋਈ ਬੰਦਾ ਬੁੜੀ ਕੋਈ ਚੋਈ ਜਾਵੇ।
ਚਵਾਈ ਦੀ ਵੀ ਪੋਲੀ ਹੈ ਜੀ?
ਬਹੁਤ ਵਧੀਆ ਚਵਾਈ ਦੀ ਪੋਲੀ।
ਤੋਰ ਕੇ ਦਿਖਾ ਦਿਓ ਜੀ। ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ, ਵਜਨ।
ਦੇਖਣ ਤੋਂ ਹੀ ਪਤਾ ਲੱਗਦਾ।
ਹਾਂਜੀ, ਇੱਧਰ ਨੂੰ ਲੈ ਚੱਲਿਓ ਜੀ। ਤੇ ਬਾਕੀ ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਜੀ। ਬਾਈ ਦੱਸਦਾ ਕਿ ਡੇਟ ਮੁਤਾਬਕ ਸੂਆ ਤੀਜਾ ਸੂੰਦੀ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਡੇਟ ਮੁਤਾਬਕ ਬਾਈ ਦੱਸਦਾ ਕਿ ਹਜੇ 7-8 ਦਿਨ ਪਏ ਆ ਜੀ। ਸੋਹਣਾ ਬਾਡੀ ਸਟਰਕਚਰ, ਫੁੱਲ ਵਜਨ ਵਜੂਦ ਆ ਜੀ। ਤੇ ਪਿਛਲੇ ਸੂਏ ਬਾਈ ਦੱਸਦਾ ਕਿ 14 ਕਿਲੋ ਦੁੱਧ ਆਪਣਾ ਚੋਇਆ ਵਾ ਜੀ। ਐਤਕੀਂ ਉਮੀਦ ਪਲੱਸ ਦੀ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਢਾਂਚਾ ਬਹੁਤ ਸੋਹਣਾ। ਬਾਕੀ ਵੀਰੇ ਦੁੱਧ ਵਾਲਾ ਨਗ ਆ, ਦੁੱਧ ਜਿੰਨੀ ਤੁਸੀਂ ਸੇਵਾ ਕਰ ਲਓਗੇ, ਜਿਹੜੇ ਹਿਸਾਬ ਨਾਲ ਢਾਂਚਾ, ਜਿੰਨਾ ਮਰਜ਼ੀ ਚੋ ਲਿਓ। ਪਿੱਠ ਪੂੜਾ ਇੰਨਾ ਚੌੜਾ ਬਈ ਉੱਤੇ ਮੰਜਾ ਡਹਿੰਦਾ, ਜਿਹੜੀ ਪੰਜਾਬੀ ਚ ਕਹਾਵਤ ਹੁੰਦੀ, 2.5-3 ਫੁੱਟ ਵਾਂਗੂ ਚੌੜਾ ਜੀ। ਫੁੱਲ ਸੰਭੀ ਪਲੀ ਆ ਜੀ, ਕੋਈ ਆਏ ਨਹੀਂ ਵੀਰੇ ਬਈ ਮਾਲਕਾਂ ਦੀ ਸੇਵਾ ਹੈ ਨਹੀਂ, ਫੁੱਲ ਸੇਵਾ, ਕਿਉਂਕਿ ਬਾਈ ਕੋਲ ਨਗ ਤਾਂ ਹੈਗੇ ਗਿਣਤੀ ਦੇ ਤਿੰਨ ਹੀ, ਤੇ ਪਰ ਰੱਖੇ ਸ਼ੌਂਕ ਨਾਲ ਹੀ ਆ, ਫੁੱਲ ਸੇਵਾ ਜੀ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਹੈ, ਜਿਹੜੇ ਹਿਸਾਬ ਨਾਲ ਤਿਆਰੀ ਆ, 14-15 ਕਿਲੋ ਦੁੱਧ ਏਡੀ ਮੱਝ ਨੂੰ ਕਹਿੰਦਾ ਵੀ ਕੀ ਆ। ਸੀਲ ਸਲੱਗ ਆ, ਥਣਾਂ ਦੀ ਡੰਨ ਆ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਜੀ 1.25 ਲੱਖ ਹੈ ਜੀ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਣ ਤਾਣ ਵਿੱਚੋਂ ਕਰ ਦਿਆਂਗੇ, ਗੱਲਬਾਤ ਕਰ
ਠੀਕ ਆ, 1,25,000 ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਵਿੱਚੋਂ ਮਾਣ ਤਾਣ ਕਰ ਦਾਂਗੇ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ ਜੀ।